ਜੀ, ਅੱਜ ਦੀ Press ਕਾਨਫਰੰਸ ਸੀਗੀ ਕਿ ਅਸੀਂ ਆਮ ਆਦਮੀ ਪਾਰਟੀ ਜੋ ਬਾਈ ਦੀ ਸਰਕਾਰ ਬਣੀ ਹੈ ਤੇ ਸਾਨੂੰ ਸੀਗਾ ਕਿ ਅਸੀਂ ਜਿਹੜਾ ਰਾਖਵਾਂਕਰਨ ਹੈ ਉਹ ਦੇਣਾ ਹੈ, ਜਿਹੜੀਆਂ ਅਪਾਇੰਟਮੈਂਟ ਹੁੰਦੀਆਂ ਐਡਵੋਕੇਟ ਜਨਰਲ ਦੇ ਆਫਿਸ ਵਿੱਚ, ਹਾਈ ਕੋਰਟ ਦੇ ਵਿੱਚ। ਤਾਂ ਉਹਦੇ 'ਚ ਦੋ ਸੌ ਛੱਤੀ ਸੀਟਾਂ 'ਚੋਂ ਅਸੀਂ ਅਠਵੰਜਾ ਸੀਟਾਂ ਰਿਜ਼ਰਵ ਕੀਤੀਆਂ ਸੀਗੀਆਂ ਔਰ ਉਹਦੇ 'ਚ ਇਹ ਫਿਰ ਬਾਅਦ ਦੇਖਿਆ ਗਿਆ ਕਿ ਅਠਵੰਜਾ ਵੀ ਪੂਰੀਆਂ ਨਹੀਂ ਭਰੀਆਂ ਅ, ਅਨੁਸੂਚਿਤ ਜਾਤੀ ਔਰ ਜਨਜਾਤੀਆਂ ਦੇ- ਦੇ ਵਿੱਚੋਂ, ਕਿਉਂਕਿ ਉਹਨਾਂ ਦੀ ਆਮਦਨੀ ਬੜੀ ਘੱਟ ਹੁੰਦੀ ਹੈ। ਉਹ 'ਚ ਕ੍ਰਾਈਟੇਰੀਆ ਸੀ ਕਿ ਐਡਵੋਕੇਟ ਜਨਰਲ ਦੀ ਜਿਹੜੀ ਹੈ ਉਹ ਘੱਟੋ ਘੱਟ ਵੀਹ ਲੱਖ ਰੁਪਏ ਦੀ ਰਿਟਰਨ ਭਰਦਾ ਹੋਵੇ, ਜਿਹੜਾ ਐਡੀਸ਼ਨਲ ਐਡਵੋਕੇਟ ਜਨਰਲ ਹੈ ਉਹ ਅ, ਪੰਦਰਾਂ ਲੱਖ ਦੀ ਰਿਟਰਨ ਭਰਦਾ ਹੋਵੇ, ਜਿਹੜਾ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਹੈ ਉਹ ਦਸ ਲੱਖ ਦੀ ਭਰਦਾ ਹੋਵੇ, ਵਗੈਰਾ ਵਗੈਰਾ। ਸੋ ਅਸੀਂ ਇਹ ਕੀਤਾ ਕਿ ਅ, ਅਸੀਂ ਸੋਚਿਆ ਕਿ ਕਿਉਂਕਿ ਗਰੀਬ ਵਰਗ 'ਚੋਂ ਆਉਂਦੇ ਨੇ, ਸੋ ਇਹਨਾਂ ਦੀ ਆਮਦਨੀ ਕਦੇ ਨਹੀਂ ਹੋ ਨਹੀਂ ਸਕਦੀ। ਅਸੀਂ ਇਹਨਾਂ ਸਭ ਦੀ ਆਮਦਨੀ ਜ- ਜਿਹੜਾ ਅ, ਇਹਨਾਂ ਦਾ ਟੈਕਸ ਦਾ ਰਿਟਰਨ ਹੈ ਉਹਦੀ ਵੈਲਿਊ ਅੱਧੀ ਕਰਤੀ ਹੈ। ਸੋ ਐਡਵੋਕੇਟ ਜਨਰਲ ਜੇ ਐਸਸੀ ਬਰਾਦਰੀ ਨੂੰ ਬਿਲੋਂਗ ਕਰਦਾ ਹੋਏਗਾ ਤਾਂ ਉਹਦੀ ਉਹਨੂੰ ਉਹ ਦਸ ਲੱਖ ਦੀ ਆਮਦਨੀ ਰਿਟਰਨ ਜੇ ਭਰਦਾ ਹੋਏਗਾ ਤੇ ਅਸੀਂ ਉਹਨੂੰ ਐਕਸੈਪਟ ਕਰ ਲਾਂਗੇ। ਸੋ ਉਸ ਚੱਕਰ 'ਚ ਅਸੀਂ ਅੱਜ Press ਕਾਨਫਰੰਸ ਕੀਤੀ ਹੈ ਕਿ ਬੜੀ ਵੱਡੀ ਰਾਹਤ ਦਿੱਤੀ ਹੈ ਮਾਨ ਸਾਹਿਬ ਦੀ ਸਰਕਾਰ ਨੇ, ਕੇਜਰੀਵਾਲ ਸਾਹਿਬ ਦੇ ਅ, ਜਿਹੜੇ ਉਹਨਾਂ ਦੀ ਸੋਚ ਹੈ ਇਹ ਸਭ ਨੂੰ ਲੈਂਦੇ ਹੋਇਆਂ, ਤਾਂ ਕਿ ਜਿਹੜੇ ਅਸੀਂ ਸਿਰਫ ਗੱਲਾਂ ਨਾ ਕਰੀਏ, ਅਸੀਂ ਜਿਹੜੀ ਰਿਜ਼ਰਵੇਸ਼ਨ ਹੈ ਉਹ ਅਖੀਰ ਤੱਕ ਥੱਲੇ ਤੱਕ ਸਾਰੀ ਪਹੁੰਚਾਈਏ।
ਡਾਕਟਰ ਸਾਹਿਬ, ਹਲਕਾ ਦੱਖਣੀ ਨੂੰ ਲੈ ਕੇ ਕੀ ਸਟ੍ਰੈਟਜੀ ਹੈਗੀ ਆਪ ਦੀ?
ਅ, ਮੇਰੀ ਸਟ੍ਰੈਟਜੀ ਹੈ ਦੋ ਤਰੀਕੇ ਨਾਲ। ਅ, ਇੱਕ ਤੇ ਇਹ ਹੈ ਕਿ ਜਿਹੜੇ ਟ੍ਰੈਫਿਕ ਜਾਮ ਹੁੰਦੇ ਨੇ ਉਹ ਦੂਰ ਹੋਣ। ਮੈਂ ਦੱਸਿਆ ਤੁਹਾਨੂੰ ਤਿੰਨ ਪੁਲ ਨਵੇਂ ਬਣ ਰਹੇ ਨੇ ਉੱਥੇ, ਕੋਈ ਡੇਢ ਸੌ ਕਰੋੜ ਦਾ ਇਹ ਮੇਰਾ ਖਰਚਾ ਹੈ, ਇਹ ਸਾਡੀ ਸਰਕਾਰ ਦਾ ਆਉਣਾ ਹੈ। ਉਹਦੇ ਬਾਅਦ ਇਹ ਜਿਹੜੇ ਪਾਣੀ ਹੈ ਉਹ ਪੀਣ ਵਾਲਾ ਸਾਫ਼ ਮਿਲੇ, ਉਹਦੇ ਤਹਿਤ ਜਿਹੜਾ ਸਰਫੇਸ ਵਾਟਰ ਡਰਿੰਕਿੰਗ, ਜਿਹੜਾ ਨਹਿਰ ਦਾ ਪਾਣੀ ਸਾਫ਼ ਕਰਕੇ ਘਰਾਂ 'ਚ ਪਹੁੰਚਣਾ ਹੈ, ਉਹਦਾ ਪ੍ਰੋਜੈਕਟ ਬਹੁਤ ਸਪੀਡ ਨਾਲ ਚੱਲ ਰਿਹਾ, ਅਗਲੇ ਸਾਲ ਤੱਕ ਸਾਨੂੰ ਕਾਮਯਾਬੀ ਮਿਲ ਜਾਏਗੀ। ਤੀਜੀ ਗੱਲ ਹੈ ਸਾਡੇ ਸੀਵਰ ਸਾਫ਼ ਹੋਣ, ਉਹਦੇ ਅਸੀਂ ਨਿੱਕੇ ਨਿੱਕੇ ਟੈਂਡਰ ਲਗਵਾ ਰਹੇ ਹਾਂ ਔਰ ਅਸੀਂ ਆਪ ਜਾ ਕੇ ਪਰਸਨਲੀ, ਕੱਲ੍ਹ ਮੈਂ ਭਾਈ ਮੰਝ ਰੋਡ 'ਤੇ ਗਿਆ, ਮੈਂ ਆਪ ਜਾ ਕੇ ਦੇਖ ਕੇ ਆਇਆ ਵੀ ਕਿੱਥੇ ਡੱਕਾ ਲੱਗਾ ਹੋਇਆ ਔਰ ਅਸੀਂ ਉੱਥੇ ਮਸ਼ੀਨਾਂ ਭੇਜ ਰਹੇ ਹਾਂ, ਅਦਰਵਾਈਜ਼ ਕਈ ਵਾਰੀ ਕੰਮ ਡਿਲੇ ਹੋ ਜਾਂਦੇ ਆ। ਤੀਜੀ ਗੱਲ ਹੈ ਕਿ ਲਾਈਟਾਂ ਸਾਡੀਆਂ ਸਟਰੀਟ ਲਾਈਟਾਂ ਸਾਰੀਆਂ ਹੋਣੀਆਂ ਚਾਹੀਦੀਆਂ ਨੇ ਔਰ ਅਸੀਂ ਉਸ ਬੰਨੇ ਸਾਡੇ ਨੱਬੇ ਪਰਸੈਂਟ ਕਾਮਯਾਬੀ ਮਿਲ ਗਈ ਹੈ, ਦਸ ਪਰਸੈਂਟ ਦੀ ਲੋੜ ਹੈ, ਉਹ ਵੀ ਪੂਰਾ ਕਰ ਲਾਂਗੇ। ਚੌਥਾ ਕਿ ਸਾਡੀ ਸੜਕਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ, ਉੱਥੇ ਵੀ ਸਾਨੂੰ ਅੱਸੀ ਨੱਬੇ ਪਰਸੈਂਟ ਕਾਮਯਾਬੀ ਮਿਲ ਗਈ ਹੈ। ਅਸੀਂ ਦੋ ਸਾਲ 'ਚ ਬਹੁਤ ਸੋਹਣਾ ਦੱਖਣੀ ਹਲਕੇ ਨੂੰ ਛੱਡ ਕੇ ਜਾਣਾ, ਲੋਕ ਯਾਦ ਰੱਖਣਗੇ ਕਿ ਇੱਥੇ ਕੋਈ ਸਰਕਾਰ ਆਈ ਸੀ ਆਮ ਆਦਮੀ ਪਾਰਟੀ ਦੀ।
ਡਾਕਟਰ ਸਾਹਿਬ, ਜਿਵੇਂ ਸਕੂਲ ਐਮੀਨੈਂਸ ਜਿਹੜਾ ਸਰਕਾਰ ਵੱਲੋਂ ਕੰਮ ਵੀ ਕੀਤਾ ਜਾਂਦਾ, ਕਈ ਸਰਕਾਰੀ ਸਕੂਲ ਇਹੋ ਜਿਹੇ ਨੇ ਅ, ਜਿਨ੍ਹਾਂ ਦੇ ਹਲੇ ਵੀ ਜਿਹੜੇ ਨੁਹਾਰ ਪੱਖੋਂ ਵਾਂਝੇ ਨੇ ਜਾਂ ਕੁਝ ਕਮੀਆਂ ਨੇ, ਉਹ ਵੀ ਸਰ ਕਿਸ ਤਰ੍ਹਾਂ ਫਿਰ ਜੇ?
ਅਸੀਂ ਸਾਰੇ ਪੂਰੇ ਕਰਾਂਗੇ। ਅਸੀਂ ਸਿਰਫ ਐਮੀਨੈਂਸ ਦੇ ਸਕੂਲ ਨਹੀਂ ਠੀਕ ਕਰ ਰਹੇ, ਹੁਣ ਮੇਰੇ ਹਲਕੇ ਜਿੰਨੇ ਵੀ ਸਕੂਲ ਨੇ ਉਹ ਸਭ 'ਤੇ ਕੰਮ ਕਰ ਰਹੇ ਹਾਂ।
ਹੂੰ
ਹਰ ਇੱਕ 'ਚ ਨਵੇਂ ਕਲਾਸਰੂਮ ਬਣੇ ਨੇ, ਹਰ ਹਰ ਇੱਕ ਨਵੇਂ ਟਾਇਲਟ ਬਲੋਕ ਬਣੇ ਨੇ, ਹਰ ਇੱਕ ਨਵੇਂ ਪੱਖੇ ਆਏ ਨੇ, ਲਾਈਟਾਂ ਆਈਆਂ ਨੇ, ਹਰ ਇੱਕ 'ਚ ਅਸੀਂ ਇੰਟਰੈਕਟਿਵ ਬੋਰਡਸ ਪੈਨਲ ਦਿੱਤੇ ਨੇ, ਹਰ ਇੱਕ 'ਚ ਹੀ ਕੰਮ ਹੋ ਰਿਹਾ।
ਹੂੰ
ਟੀਚਰਸ ਹਰ ਇੱਕ 'ਚ ਹੀ ਗਏ ਨੇ ਨਵੇਂ। ਸੋ ਇਹ ਨਹੀਂ ਹੈ ਕਿ ਸਿਰਫ ਵੱਡੇ ਸਕੂਲਾਂ 'ਚ ਜਾਂ ਸਕੂਲ ਆਫ ਐਮੀਨੈਂਸ ਕੰਮ ਹੋ ਰਿਹਾ, ਅਕ੍ਰੋਸ ਬੋਰਡ ਸੌ ਪਰਸੈਂਟ ਸਕੂਲਾਂ 'ਚ ਕੰਮ ਹੋ ਰਿਹਾ, ਕੋਈ ਸਕੂਲ ਅਸੀਂ ਵਾਂਝਾ ਨਹੀਂ ਛੱਡਦੇ।
ਹੂੰ ਸਰ, ਜਾਂਚ ਵੀ ਵੇਖਿਆ, ਮੁਆਇਨਾ ਵੀ ਕੀਤਾ ਜਾਏਗਾ ਜੀ ਸਮੇਂ ਸਿਰ ਫਿਰ?
ਹਾਂਜੀ ਹਾਂਜੀ ਬਿਲਕੁਲ, ਜਾ ਕੇ ਦੇਖਦੇ ਹਾਂ ਅਸੀਂ ਆਪ, ਤਾਂ ਹੀ ਤੁਹਾਨੂੰ ਰਿਕੁਆਇਰਮੈਂਟ ਪਤਾ ਲੱਗਦੀ ਹੈ ਨਾ। ਅਸੀਂ ਜਾਂਦੇ ਹਾਂ, ਦੇਖਦੇ ਹਾਂ, ਟੀਚਰ ਸਾਨੂੰ ਗੱਲ ਕਰਦੇ ਆ ਕਿ ਕਲਾਸਾਂ ਕਲਾਸਰੂਮ ਘੱਟ ਨੇ ਜਾਂ ਕਿਸ ਚੀਜ਼ ਦੀ ਘਾਟ ਹੈ। ਅਸੀਂ ਫਿਰ ਆਪਣੇ ਮੰਤਰੀ ਸਾਹਿਬ ਨੂੰ ਜਾ ਕੇ ਪੇਸ਼ਕਸ਼ ਰੱਖਦੇ ਹਾਂ ਔਰ ਉਹ ਸਾਨੂੰ ਫੰਡਸ ਅਲੋਟ ਕਰਦੇ ਨੇ, ਫਿਰ ਕੰਮ ਹੁੰਦੇ ਆ।
ਸਰਕਾਰ ਹਲਕੇ ਦੱਖਣੀ ਲੋਕਾਂ ਨੂੰ ਫਿਰ ਕਿੱਦਾਂ ਸਮਾਂ ਦੇ ਪਾਉਂਦੇ ਕਿ ਜੇ ਲੋਕ ਤੁਹਾਡੇ ਨਾਲ ਮਿਲਣਾ ਚਾਹੁੰਦੇ ਕੰਮ ਕਰਵਾਉਣ ਦੇ ਸੰਬੰਧੀ?
ਸਵੇਰੇ ਘਰ ਵੀ ਆ ਜਾਂਦੇ ਲੋਕ ਸਾਰੇ ਅਤੇ ਦੋ ਘੰਟੇ ਮੈਂ ਸਵੇਰੇ ਘਰ ਬੈਠਦਾ, ਉਹਦੇ ਬਾਅਦ ਤਿੰਨ ਚਾਰ ਵਜੇ ਮੈਂ ਦਫ਼ਤਰ ਹੈਗਾ ਮੇਰਾ ਡਾਇਮੰਡ ਐਵਨਿਊ ਨਹਿਰ ਦੇ ਉੱਤੇ, ਉੱਥੇ ਬੈਠ ਜਾਣਾ ਜਾ ਕੇ ਅਤੇ ਨਾਲ ਲੋਕਾਂ ਨੂੰ ਮਿਲ ਲਈਦਾ, ਨਾਲੇ ਹਲਕੇ 'ਚ ਫਿਰ ਲਈਦਾ, ਅਟੈਂਡ ਕਰ ਲਈਦਾ, ਫੰਕਸ਼ਨ ਅਟੈਂਡ ਕਰ ਲਈਦਾ।
ਹੂੰ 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 ਠੀਕ ਹੂੰ ਜਿਹੜੇ ਲੋਕ ਵੇਖ ਰਹੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਇਸ ਵੇਲੇ?
ਮੈਂ ਤਾਂ ਇਹ ਕਹਿੰਦਾ ਕਿ ਮਿਲੋ ਮੈਨੂੰ ਆ ਕੇ, ਕੋਈ ਦਿੱਕਤ ਹੈ ਮੈਨੂੰ ਮਿਲੋ, ਮੈਨੂੰ ਦੱਸੋ, ਮੈਂ ਤੁਹਾਡੀ ਸਮੱਸਿਆ ਸਾਰੀ ਹੱਲ ਕਰਾਂਗਾ।
ਠੀਕ ਹੈ, thank.